ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਦੇ ਪਿੰਡ ਤੀਰਥਪੁਰਾ 'ਚ ਘਰੇਲੂ ਕਲੇਸ਼ ਦੇ ਚੱਲਦੇ ਸਤਨਾਮ ਸਿੰਘ ਨਾਮਕ ਵਿਅਕਤੀ ਨੇ ਆਪਣੇ ਦੋ ਬੱਚਿਆਂ ਹਰਮਨਪ੍ਰੀਤ ਕੌਰ ਅਤੇ ਗੁਰਮਨ ਸਿੰਘ ਨੂੰ ਜ਼ਹਿਰ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਇਸ ਤੋਂ ਬਾਅਦ ਸਤਨਾਮ ਸਿੰਘ ਨੇ ਖੁਦ ਵੀ ਜ਼ਹਿਰ ਖਾ ਕੇ ਆਤਮ ਹੱਤਿਆ ਕਰ ਲਈ, ਜਿਸ ਨਾਲ ਤਿੰਨਾਂ ਦੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਦੋਵੇਂ ਬੱਚੇ ਸ਼੍ਰੀ ਅਨੰਦਪੁਰ ਸਾਹਿਬ ਜਾਣ ਦੀ ਜਿੱਦ ਕਰ ਰਹੇ ਸਨ, ਜਿਸ ਕਾਰਨ ਘਰ ਵਿੱਚ ਵਿਵਾਦ ਹੋ ਗਿਆ। ਇਸੇ ਵਿਵਾਦ ਦੇ ਚੱਲਦੇ ਪਿਤਾ ਨੇ ਪਹਿਲਾਂ ਦੋਵਾਂ ਬੱਚਿਆਂ ਨੂੰ ਜ਼ਹਿਰ ਦੇ ਦਿੱਤਾ ਅਤੇ ਬਾਅਦ ਵਿੱਚ ਖੁਦ ਵੀ ਜ਼ਹਿਰ ਨਿਗਲ ਲਿਆ। ਫਿਲਹਾਲ ਪੁਲਿਸ ਬਰੀਕੀ ਨਾਲ ਜਾਂਚ ਕਰ ਰਹੀ ਹੈ।
ਇਹਨਾਂ ਦੀ ਘਟਨਾ ਵਾਪਰੀ ਹੈ ਕਿ ਵਿਚਾਰਾ ਘਰੋਂ ਮਾਤੜੀ ਦਿਹਾੜੀ ਘਰ ਦਿਹਾੜੀ ਦਿਹੂੜੀ ਲੱਗਦੀ, ਕਿਤੇ ਵੇਲੇ ਲੱਗਦੀ, ਕਿਤੇ ਵੇਲੇ ਨਹੀਂ ਲੱਗਦੀ, ਤੇ ਉਹਦੇ ਕਰਕੇ ਕਰਜ਼ਾ ਕੁਰਜ਼ਾ ਦੇਣਾ ਸੀ, ਪੈਸੇ ਪੂਸੇ ਵਾਹਵਾ ਦੇਣੇ ਸੀ, ਤੇ ਉਹਦਾ ਕਰਕੇ ਸੁਸਾਈਡ ਕਰ ਲਿਆ ਜੀ ਇਹਨੇ। ਬੱਚਾ ਬੇਟਾ ਤੇ 3-4 ਸਾਲ ਦਾ ਵਾ ਤੇ ਬੇਟੀ 1.5 ਸਾਲ ਦੀ ਹੈ। ਸਾਨੂੰ ਤਾਂ ਇੱਥੇ ਰੌਲਾ ਪਿਆ ਤੇ ਉਦੋਂ ਪਤਾ ਲੱਗਣ ਲੱਗ ਗਿਆ, ਜਦੋਂ ਫੋਨ ਗਿਆ ਤੇ ਪਤਾ ਲੱਗ ਗਿਆ।
ਸਾਲ ਦਾ ਕਾਕਾ ਨਾ, ਉਹਨੇ ਆਣ ਕੇ ਆਪਣੀ ਮਾਤਾ ਨੂੰ ਦੱਸਿਆ ਵਾ, ਮੰਮੀ ਆਪਣੀ ਨੂੰ, ਵੀ ਸਾਡੇ ਪਾਪਾ ਨੇ ਨਾ ਸਾਨੂੰ ਚਮਚੇ ਚ ਘੋਲ ਕੇ ਪਤਾ ਨਹੀਂ ਕੀ ਖਵਾ ਲਿਆ। ਮੈਂ ਤੇ ਬਾਜੀ ਸਕੂਲੇ ਲੱਗੀ ਹਾਂ, ਸਕੂਲੇ ਖਾਣਾ ਬਣਾਉਣ ਤੇ ਖਾਣਾ ਬਣਾਉਣ ਗਈ ਸਾਂ।
ਆਂਗਣਵਾੜੀ ਚ ਬੋਲ ਵਰਕਰ।
ਹਾਂ ਹਾਂ।
ਅੱਛਾ, ਫਿਰ?
ਤੇ ਆ ਲਾਗੋਂ ਗਵਾਂਢਣ ਗਈ ਦੱਸਣ ਤਵਾ ਤਵਾ ਪਈ ਉਹ ਤੇਰੇ ਕਾਕੇ ਨੇ ਦਵਾਈ ਖਾ ਲਈ, ਨਾਲ ਹੀ ਬੱਚਿਆਂ ਨੂੰ ਖਵਾਲਤੀ ਆ, ਉਹ ਲਟ ਪਟਾਣੇ ਹੋ ਗਏ ਆ, ਉਸੇ ਵੇਲੇ ਲੈ ਗਏ ਆ। ਹਾਂ, ਕੋਠੀਆਂ 'ਚ ਉੱਥੇ ਜਾ ਕੇ ਖਤਮ ਹੋ ਗਿਆ।
ਜੰਡਿਆਲਾ ਗੁਰੂ ਤੋਂ ਰਾਮਸ਼ਰਨਜੀਤ ਸਿੰਘ, Khabar Har Pal India. ਪੰਜਾਬ ਨਾਲ ਜੁੜੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel ਤੇ ਕਲਿੱਕ ਕਰੋ ਬੈਲ ਆਈਕਨ ਤੇ, ਤਾਂ ਜੋ ਤੁਹਾਨੂੰ ਹਰ ਖਬਰ ਮਿਲੇ ਸਭ ਤੋਂ ਪਹਿਲਾਂ। ਇਸ ਦੇ ਨਾਲ ਹੀ ਵਿਜ਼ਿਟ ਕਰੋ ਸਾਡੀ ਵੈਬਸਾਈਟ ਤੇ www.khabarharpalindia.com ਤੇ। ਇਸ ਦੇ ਨਾਲ ਹੀ ਤੁਸੀਂ ਸਾਡਾ Facebook page ਵੀ ਲਾਈਕ ਕਰ ਸਕਦੇ ਹੋ। Facebook ਤੇ ਸਰਚ ਕਰੋ Khabar Har Pal India.